ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੀ ਵੱਡੀ ਕਾਰਵਾਈ ਅੱਜ ਦੇਖਣ ਨੂੰ ਮਿਲੀ ਹੈ, ਜਿੱਥੇ ਪੁਲਿਸ ਦੇ ਵੱਲੋਂ ਖਾਲਿਸਤਾਨੀ ਨਾਅਰੇ ਲਿਖਣ ਵਾਲੇ ਤਿੰਨ ਜੋ ਨੌਜਵਾਨ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਮਿਲੀ ਜਾਣਕਾਰੀ ਦੇ ਅਨੁਸਾਰ Canada ਤੋਂ ਇੱਕ ਵਿਅਕਤੀ ਇਹਨਾਂ ਨੂੰ ਫੰਡਿੰਗ ਕਰਦਾ ਸੀਗਾ, ਪੈਸੇ ਭੇਜਦਾ ਸੀਗਾ ਤੇ ਫਿਰ ਅਜਿਹੇ ਦੇਸ਼ ਵਿਰੋਧੀ ਨਾਅਰੇ ਲਿਖਣ ਦੇ ਲਈ ਕਿਹਾ ਗਿਆ ਸੀਗਾ, ਜਿਸ ਤੋਂ ਬਾਅਦ ਇਹਨਾਂ ਵੱਲੋਂ ਨਾਅਰੇ ਲਿਖੇ ਗਏ ਸੀਗੇ। ਤਾਂ ਪੁਲਿਸ ਵੱਲੋਂ ਲਗਾਤਾਰ ਭਾਲ ਜਿਹੜੀ ਹੈ ਕੀਤੀ ਜਾ ਰਹੀ ਸੀ ਤੇ ਹੁਣ ਵੱਡਾ ਐਕਸ਼ਨ ਪੁਲਿਸ ਵੱਲੋਂ ਲਿਆ ਗਿਆ, ਕਾਊਂਟਰ ਇੰਟੈਲੀਜੈਂਸ ਵੱਲੋਂ ਲਿਆ ਗਿਆ ਤੇ ਗ੍ਰਿਫਤਾਰੀ ਕੀਤੀ ਗਈ ਹੈ। ਤਿੰਨ ਜਿਹੜੇ ਇਹ ਨੌਜਵਾਨ ਨੇ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਪੁਲਿਸ ਵੱਲੋਂ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਜਿਹੜੇ ਨੇ ਉਹ ਕਿਹਾ ਜਾ ਰਿਹਾ ਹੈ ਕਿ ਫਿਰੋਜ਼ਪੁਰ ਤੋਂ ਕਾਬੂ ਕੀਤੇ ਨੇ ਤੇ ਇੱਕ ਨੂੰ ਬਠਿੰਡਾ ਤੋਂ ਕਾਬੂ ਕੀਤਾ ਹੈ। ਤਾਂ Canada ਤੋਂ ਇਹਨਾਂ ਨੂੰ ਪੈਸੇ ਮਿਲਦੇ ਸਨ ਲਿਖਣ ਦੇ ਲਈ, ਨਾਅਰੇ ਲਿਖਣ ਦੇ ਲਈ ਇਹਨਾਂ ਨੂੰ ਫੰਡਿੰਗ ਹੁੰਦੀ ਸੀ, ਇਹਨਾਂ ਨੂੰ ਪੈਸੇ ਮਿਲਦੇ ਸਨ। ਤਾਂ ਨਾਅਰੇ ਲਿਖਣ ਮਗਰੋਂ ਦੋਸ਼ੀਆਂ ਨੇ ਇਹ ਤਸਵੀਰ ਜਿਹੜੀ ਹੈ ਉਹ ਵੀ Canada ਭੇਜੀ ਸੀ। ਕਿਸ ਤਰੀਕੇ ਦੇ ਨਾਲ ਦੀਵਾਰ ਤੇ ਕੀ ਕੁਝ ਲਿਖਿਆ ਗਿਆ ਸੀਗਾ, ਖਾਲਿਸਤਾਨ ਦੇ ਜੋ ਨਾਅਰੇ ਲਿਖੇ ਗਏ ਸੀਗੇ ਉਹਨਾਂ ਨੌਜਵਾਨਾਂ ਵੱਲੋਂ ਲਿਖਣ ਤੋਂ ਬਾਅਦ ਇਹ ਤਸਵੀਰ Canada ਵੀ ਭੇਜੀ ਗਈ ਸੀ, ਜਿਸ ਵੱਲੋਂ ਇਹਨਾਂ ਨੂੰ ਪੈਸੇ ਆਏ ਸੀਗੇ। ਤਾਂ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਸੀ। ਬਾਹਰ ਬੈਠੇ ਜੋ ਸ਼ਰਾਰਤੀ ਅਨਸਰ ਨੇ ਅਜਿਹੇ ਕੰਮ ਕਰਵਾਉਂਦੇ ਨੇ ਇੱਥੇ ਬੈਠੇ ਨੌਜਵਾਨਾਂ ਦੇ ਕੋਲੋਂ, ਪਰ ਪੁਲਿਸ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਤਸਵੀਰ ਖਿੱਚ ਕੇ ਦੋਸ਼ੀਆਂ ਦੇ ਵੱਲੋਂ ਜਿਹੜੀ ਹੈ Canada ਭੇਜੀ ਗਈ ਸੀ। ਤਾਂ ਪੁਲਿਸ ਨੇ ਤਿੰਨਾਂ ਕੋਲੋਂ ਜਿਹੜਾ ਚਾਰ ਮੋਬਾਈਲ ਫੋਨ ਤੇ ਇੱਕ ਡੋਂਗਲ ਵੀ ਬਰਾਮਦ ਕੀਤੀ ਹੈ। ਤਾਂ ਪੁਲਿਸ ਮੁਤਾਬਕ ਨਵਜੋਤ ਸਿੰਘ ਵਾਸੀ ਫਿਰੋਜ਼ਪੁਰ, ਉਸ ਦੇ ਖਿਲਾਫ ਪਹਿਲਾਂ ਹੀ ਜਿਹੜਾ ਇੱਕ ਮਾਮਲਾ ਦਰਜ ਹੈ, ਜੋ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ। ਰਾਜਪ੍ਰੀਤ ਸਿੰਘ ਵਾਸੀ ਕਾਲੀਏਵਾਲਾ ਅਤੇ ਹਰਜਿੰਦਰ ਸਿੰਘ ਵਾਸੀ ਮਾਨਾਵਾਲਾ ਖਿਲਾਫ ਕੋਈ ਵੀ ਪੁਰਾਣਾ ਮਾਮਲਾ ਨਹੀਂ ਹੈ, ਪਰ ਹੁਣ ਇਹਨਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਪੁੱਛਗਿੱਛ ਵੀ ਇਹਨਾਂ ਕੋਲੋਂ ਹੋ ਸਕਦੀ ਹੈ ਤੇ ਪਤਾ ਲਗਾਇਆ ਜਾ ਸਕਦਾ ਹੈ ਕਿ ਆਖਿਰਕਾਰ Canada ਦੇ ਵਿੱਚ ਕਿੱਥੇ-ਕਿੱਥੇ ਇਹਨਾਂ ਦੇ ਕਨੈਕਸ਼ਨ ਨੇ, ਕੀ ਕੁਝ ਕਨੈਕਸ਼ਨ ਨੇ ਤੇ ਨਵੇਂ ਖੁਲਾਸੇ ਵੀ ਜਿਹੜੇ ਨੇ ਹੋ ਸਕਦੇ ਨੇ। ਤਾਂ ਤਮਾਮ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲਵੋ।
ਆਪਣੇ ਨਾ ਪਿਛਲੇ ਦਿਨੀ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ, ਅਹ ਪਰਚਾ ਤੇ ਤੇਈ ਤਰੀਕ ਨੂੰ ਆਪਾਂ ਦਰਜ ਕੀਤਾ ਸੀ ਅਹ ਉੱਥੇ ਰਾਮੇ 'ਚ, ਸੈਕਸ਼ਨ ਉੱਨੀ ਸੌ ਇੱਕ ਸੌ ਸਤਾਨਵੇਂ ਇੱਕ ਤੇ ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ ਉੱਨੀ ਤੇ ਵੀਹ ਦੀ ਰਾਤ ਦਾ, ਜੋ ਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਵੇਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ ਸਤਾਈ ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ, ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ ਕੇਂਦਰੀ ਵਿਦਿਆਲਿਆ ਉਹਦੀ ਕੰਧ ਤੇ।
ਟੂ ਬਿਗਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਦੀ ਸਾਡੀ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਤੇ ਅਸੀਂ ਇਸ ਦੋਵਾਂ ਮੁਕੱਦਮਿਆਂ 'ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਏ ਆ। ਜਿਹੜੇ ਤਾਂ ਰਾਮੇ ਥਾਣੇ 'ਚ ਹੋਇਆ ਸੀ, ਜਿਹਨੇ ਲਿਖੇ ਸੀ ਕੰਧ ਤੇ, ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲ ਨਿਕਲਿਆ ਹੈਗਾ। ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ, ਕੇਵੀ ਸਕੂਲ ਨਹੀਂ ਵਾਲਾ ਥਾਣਾ ਜਿਹੜੇ 'ਚ ਪੈਂਦਾ ਹੈਗਾ, ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ। ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ, ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ, ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ। ਉਹਦੇ ਨਾਲ ਟੱਚ ਸਨ ਉਹ, ਉਹਨਾਂ ਉਹਦੇ ਉਹਨਾਂ ਨਾਲ ਟੱਚ ਸਨ, ਉਹਨਾਂ ਨੇ ਹੀ ਜਾਣੀ ਕਿ ਹੈਂਡਲਰ ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ, ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ। ਤਾਂ ਉਹਨੇ ਹੀ ਤਾਂ ਕਿਹਾ ਸੀ, ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ, ਤੇ ਉਹਨਾਂ ਨੇ ਉਹਦੇ ਕਹਿਣ ਤੇ ਕੀਤਾ ਸੀ। ਤੇ ਫਿਰ ਅਸੀਂ ਜਿਹੜੇ ਨਵਜੋਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ, ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ, ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਵਾਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ, ਚਾਰ ਮੋਬਾਈਲ ਫੋਨ ਕੀਤੇ ਆ, ਇੱਕ ਜੀਓ ਦੀ ਡੌਂਗਲ ਹੈ ਜਿਹਦੇ ਨਾਲ ਇਹ ਡਾਟਾ ਵਰਤਦੇ ਸੀ। ਤੋ ਸਿਮੀਲਰਲੀ ਜਿਹੜਾ ਇਹ ਜਿਹੜਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ ਤੇ ਮੈਂ ਜਿੱਦਾਂ ਦੱਸਿਆ ਆਪਾਂ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ, ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ, ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ, ਟੈਕਨੀਕਲ ਵੀ ਹੁੰਦੀ ਆ, ਉਹ ਹੁੰਦੀ ਆ, ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ ਚ, ਉਹ ਜਿਹੜੇ ਆਪਣੇ ਨਹੀਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ, ਇਹ ਉਹ ਜਿਹੜੇ ਨਵਜੋਤ ਹੋਰੀ ਹੈਗੇ ਆ, ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ, ਤਾਂ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਆ। ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ, ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ। ਜਿਹੜੇ ਤੇ ਹੈਗੇ ਆ ਨਹੀਂ ਵਾਲੇ ਥਾਣੇ ਦੇ, ਉਹਨਾਂ ਦਾ ਤਾਂ ਅਸੀਂ ਰਿਮਾਂਡ ਲੈ ਲਿਆ ਹੈਗਾ, ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ। ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੇ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ 'ਚ ਨਾ ਹੋਵੇ, ਤਾਂ ਬਾਕੀ ਸਾਰੇ ਇਹਨਾਂ ਕਿੱਦਾਂ ਮੋਡਿਊਲ ਆਪਰੇਟ ਹੋਇਆ, ਕੋਈ ਹੋਰ ਤਾਂ ਨਹੀਂ ਪਾਰਟ ਹੈਗਾ। ਸੋ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ।